ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਵੱਲੋਂ ਹਾਜ਼ਰੀ ਲਵਾਉਣ ਵੀ ਆਇਆ ਤੇ ਸਮਰਥਨ ਦੇਣ ਵੀ ਆਇਆ।
ਪੂਰਾ ਪੰਜਾਬ ਬੱਚਾ ਬੱਚਾ ਉਰੇ ਆਉਣਾ ਚਾਹੀਦਾ, ਲੱਗਣਾ ਚਾਹੀਦਾ। ਇੱਕ ਇਨਸਾਨੀਅਤ ਹਰ ਬੰਦੇ ਵਾਸਤੇ ਆ। ਵੀ ਸਰ ਅਪੀਲ ਕਰਦੇ ਆ ਪੂਰੇ ਦੇਸ਼ ਦੇ ਲੋਕਾਂ ਨੂੰ, ਕਿਹੜਾ ਵੀ ਕਿਸਾਨ ਨਾਲ ਜੁੜਿਆ ਹੋਇਆ, ਵੀ ਉਰੇ ਹਰ ਬੰਦੇ ਨੂੰ ਹਾਜ਼ਰੀ ਲਾਉਣੀ ਚਾਹੀਦੀ, ਇੱਕ ਦਾ ਨਹੀਂ, ਦੋ ਦਾ ਨਹੀਂ, ਦਸ ਦਾ ਨਹੀਂ, ਇਹ ਪੂਰੇ ਹਿੰਦੁਸਤਾਨ ਦਾ ਮਸਲਾ।
ਸਾਰੇ ਕਿਸਾਨ ਭਾਈ ਉਹਦੇ ਨਾਲ ਸੰਬੰਧ ਰੱਖਦੇ ਹਾਂ, ਸੰਬੰਧ ਰੱਖਦੇ ਹਾਂ ਅਸੀਂ, ਤਾਂ ਕਰਕੇ ਉੱਥੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ, ਕਹਿ ਰਹੇ ਹਾਂ ਲੋਕਾਂ ਨੂੰ ਵੀ ਜੋ ਵੀ ਉਹ ਹੈ ਲੋਕਾਂ ਦੇ ਵਿੱਚ ਜਾਗਰੂਕਤਾ ਲਿਆ ਰਹੇ ਹਾਂ ਇਹਦੇ ਬਾਰੇ ਵੀ ਮੋਰਚੇ 'ਚ ਵੱਧ ਤੋਂ ਵੱਧ ਪਹੁੰਚਿਆ ਜਾਵੇ, ਮੋਰਚੇ ਦੇ ਜੋ ਮੰਗਾਂ ਕੀ ਨੇ, ਕਿਉਂਕਿ ਲੋਕਾਂ ਦੇ ਵਿੱਚ ਹਜੇ ਅਵੇਅਰਨੈਸ ਘੱਟ ਹੈ ਕੁਛ, ਉਹ ਲੋਕਾਂ ਨੂੰ ਜਗਾ ਰਹੇ ਹਾਂ ਅਸੀਂ। ਇਹ ਜਿਹੜਾ ਮੰਗਾਂ ਨੇ ਕਿਸੇ ਧਰਮ ਦੀਆਂ ਥੋੜ੍ਹੀ ਨੇ, ਇਹ ਇਹ ਤਾਂ ਦੇਖੋ ਰੋਟੀ ਦਾ ਮਸਲਾ ਹੈ, ਰੋਟੀ ਦਾ ਨਾ ਕੋਈ ਧਰਮ ਹੈ, ਨਾ ਹਿੰਦੂ ਨਾ ਮੁਸਲਿਮ ਨਾ ਸਿੱਖ, ਸਭ ਨੇ ਖਾਣੀ ਹੈ ਇਹ ਤਾਂ।
ਜਿੰਨਾ ਚਿਰ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਡਟ ਕੇ ਪੂਰਾ ਉਰੇ ਲੱਗੇ ਰਹਾਂਗੇ।
ਤੇ ਜੇ ਦੇਖੋ ਸਾਡਾ ਇਹ ਮਾਮਲੇ ਨੇ ਜੋ ਜ਼ਮੀਨਾਂ ਦੇ, ਇਹ ਸਾਡੀ ਹੋਂਦ ਦੇ ਮਸਲੇ ਨੇ। ਜੇ ਜ਼ਿਮੀਂਦਾਰ ਇਹ ਮਰ ਗਿਆ, ਦੇਖੋ ਇਹ ਜ਼ਮੀਨਾਂ ਦਾ ਮਾਮਲੇ ਖਰਾਬ ਹੋ ਗਏ ਤਾਂ ਕੁਝ ਵੀ ਨਹੀਂ ਬਚਣਾ ਹੈਗਾ ਪਿੱਛੇ। ਹਰ ਚੀਜ਼ ਦਾ ਜਿਹੜਾ ਰੇਟ ਹੈ ਅਸਮਾਨਾਂ ਨੂੰ ਲੱਗ ਜਾਊਗਾ ਜੇ ਕਾਰਪੋਰੇਟਰਾਂ ਨੇ ਕਬਜ਼ਾ ਕਰ ਲਿਆ ਤਾਂ। ਹੁਣ ਇਹ ਚੀਜ਼ਾਂ ਸਮਝ ਆ ਗਈਆਂ, ਸਾਡੇ ਜਿਹੜੇ ਸੀਨੀਅਰ ਕਿਸਾਨ ਆਗੂ ਨੇ, ਸੁਲਝੇ ਹੋਏ ਨੇ, ਉਹਨਾਂ ਨੇ ਇਸ ਕਰਕੇ ਧਰਨੇ ਲਾਏ ਨੇ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਧਰਨਿਆਂ 'ਚ ਆਉਣਾ ਚਾਹੀਦਾ ਸਾਨੂੰ।
कहाँ से आए सर जी?
ਅਸੀਂ ਮਲੇਰਕੋਟਲੇ ਤੋਂ ਆਏ ਹਾਂ ਜੀ, ਮਲੇਰਕੋਟਲਾ, ਤੇ ਮੋਰਚੇ ਨਾਲ ਅਸੀਂ ਸ਼ੁਰੂ ਤੋਂ ਹੀ ਜੁੜੇ ਹੋਏ ਹਾਂ ਜੀ, ਆ ਰਹੇ ਹਾਂ ਲਗਾਤਾਰ।
ਹਾਂਜੀ।
ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਵੱਲੋਂ ਹਾਜ਼ਰੀ ਲਵਾਉਣ ਵੀ ਆਏ ਹਾਂ ਤੇ ਸਮਰਥਨ ਦੇਣ ਵੀ ਆਏ ਹਾਂ। ਅਸੀਂ ਲੰਗਰ ਲਾਉਂਦੇ ਹਾਂ ਇੱਥੇ ਆ ਕੇ, ਮਿੱਠੇ ਚੌਲਾਂ ਦੇ ਲੰਗਰ ਵੀ ਲਾਉਂਦੇ ਰਹਿੰਦੇ ਹਾਂ ਤੇ ਹਰ ਹਫ਼ਤੇ ਬਾਅਦ ਯਾਨੀ ਕਿ ਅਸੀਂ ਪੱਕੇ ਹੀ ਆਉਂਦੇ ਹਾਂ ਤੇ ਇੱਥੇ ਮਤਲਬ ਅਸੀਂ ਸ਼ੁਰੂ ਤੋਂ ਆ ਰਹੇ ਜਦੋਂ ਲੱਗਿਆ ਜੀ ਇਹ ਨੌ ਮਹੀਨਿਆਂ ਤੋਂ ਹੀ, ਸਾਢੇ ਨੌ ਮਹੀਨਿਆਂ ਤੋਂ ਹੀ ਅਸੀਂ ਉਧਰ ਸ਼ੰਭੂ ਬਾਰਡਰ ਤੇ ਵੀ ਇੱਥੇ ਵੀ, ਕਿਉਂਕਿ ਅਸੀਂ ਆਪ ਵੀ ਕਿਸਾਨ ਹਾਂ, ਅਸੀਂ ਸਾਰੇ ਕਿਸਾਨ ਭਾਈ ਉਹਦੇ ਨਾਲ ਸੰਬੰਧ ਰੱਖਦੇ ਹਾਂ, ਸੰਬੰਧ ਰੱਖਦੇ ਹਾਂ ਅਸੀਂ, ਤਾਂ ਕਰਕੇ ਉੱਥੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ, ਕਹਿ ਰਹੇ ਹਾਂ ਲੋਕਾਂ ਨੂੰ ਵੀ ਜੋ ਵੀ ਉਹ ਹੈ ਲੋਕਾਂ ਦੇ ਵਿੱਚ ਜਾਗਰੂਕਤਾ ਲਿਆ ਰਹੇ ਹਾਂ ਇਹਦੇ ਬਾਰੇ ਵੀ ਮੋਰਚੇ 'ਚ ਵੱਧ ਤੋਂ ਵੱਧ ਪਹੁੰਚਿਆ ਜਾਵੇ, ਮੋਰਚੇ ਦੇ ਜੋ ਮੰਗਾਂ ਕੀ ਨੇ, ਕਿਉਂਕਿ ਲੋਕਾਂ ਦੇ ਵਿੱਚ ਹਜੇ ਅਵੇਅਰਨੈਸ ਘੱਟ ਹੈ ਕੁਛ, ਉਹ ਲੋਕਾਂ ਨੂੰ ਜਗਾ ਰਹੇ ਹਾਂ ਅਸੀਂ।
ਕਿੰਨੀ ਦੇਰ ਤੋਂ ਆ ਰਹੇ ਹੋ ਲਗਾਤਾਰ? ਕਿਸਾਨ ਅਤੇ ਮੁਸਲਮਾਨ ਭਾਈਚਾਰੇ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਜੀ?
ਦੇਖੋ ਸਾਡਾ ਸੰਦੇਸ਼ ਇਹੀ ਹੈ ਵੀ ਇਹ ਜਿਹੜਾ ਮੰਗਾਂ ਨੇ ਕਿਸੇ ਧਰਮ ਦੀਆਂ ਥੋੜ੍ਹੀ ਨੇ, ਇਹ ਇਹ ਤਾਂ ਦੇਖੋ ਰੋਟੀ ਦਾ ਮਸਲਾ ਹੈ, ਰੋਟੀ ਦਾ ਨਾ ਕੋਈ ਧਰਮ ਹੈ, ਨਾ ਹਿੰਦੂ ਨਾ ਮੁਸਲਿਮ ਨਾ ਸਿੱਖ, ਸਭ ਨੇ ਖਾਣੀ ਹੈ ਇਹ ਤਾਂ। ਤੇ ਜੇ ਦੇਖੋ ਸਾਡਾ ਇਹ ਮਾਮਲੇ ਨੇ ਜੋ ਜ਼ਮੀਨਾਂ ਦੇ, ਇਹ ਸਾਡੀ ਹੋਂਦ ਦੇ ਮਸਲੇ ਨੇ। ਜੇ ਜ਼ਿਮੀਂਦਾਰ ਇਹ ਮਰ ਗਿਆ, ਦੇਖੋ ਇਹ ਜ਼ਮੀਨਾਂ ਦਾ ਮਾਮਲੇ ਖਰਾਬ ਹੋ ਗਏ ਤਾਂ ਕੁਝ ਵੀ ਨਹੀਂ ਬਚਣਾ ਹੈਗਾ ਪਿੱਛੇ। ਹਰ ਚੀਜ਼ ਦਾ ਜਿਹੜਾ ਰੇਟ ਹੈ ਅਸਮਾਨਾਂ ਨੂੰ ਲੱਗ ਜਾਊਗਾ ਜੇ ਕਾਰਪੋਰੇਟਰਾਂ ਨੇ ਕਬਜ਼ਾ ਕਰ ਲਿਆ ਤਾਂ। ਹੁਣ ਇਹ ਚੀਜ਼ਾਂ ਸਮਝ ਆ ਗਈਆਂ, ਸਾਡੇ ਜਿਹੜੇ ਸੀਨੀਅਰ ਕਿਸਾਨ ਆਗੂ ਨੇ, ਸੁਲਝੇ ਹੋਏ ਨੇ, ਉਹਨਾਂ ਨੇ ਇਸ ਕਰਕੇ ਧਰਨੇ ਲਾਏ ਨੇ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਧਰਨਿਆਂ 'ਚ ਆਉਣਾ ਚਾਹੀਦਾ ਸਾਨੂੰ ਜੀ।
ਹੋਰ ਕਹਿਣਾ चाहते हो जी आप किसान धरने पे यहाँ पे पहुंचे हो जी?
ਅਸੀਂ ਤਾਂ ਜੀ ਇੱਕੋ ਗੱਲ ਕਹਿਣਾ ਚਾਹੁੰਦੇ ਆ, ਪੂਰਾ ਪੰਜਾਬ ਬੱਚਾ ਬੱਚਾ ਉਰੇ ਆਉਣਾ ਚਾਹੀਦਾ, ਲੱਗਣਾ ਚਾਹੀਦਾ। ਇੱਕ ਇਨਸਾਨੀਅਤ ਹਰ ਬੰਦੇ ਵਾਸਤੇ ਆ। ਵੀ ਸਾਰਿਆਂ ਨੂੰ ਅਪੀਲ ਕਰਦੇ ਆ ਪੂਰੇ ਦੇਸ਼ ਦੇ ਲੋਕਾਂ ਨੂੰ, ਕਿਹੜਾ ਵੀ ਕਿਸਾਨ ਨਾਲ ਜੁੜਿਆ ਹੋਇਆ, ਵੀ ਉਰੇ ਹਰ ਬੰਦੇ ਨੂੰ ਹਾਜ਼ਰੀ ਲ- ਲਾਉਣੀ ਚਾਹੀਦੀ, ਇੱਕ ਦਾ ਨਹੀਂ, ਦੋ ਦਾ ਨਹੀਂ, ਦਸ ਦਾ ਨਹੀਂ, ਇਹ ਪੂਰੇ ਹਿੰਦੁਸਤਾਨ ਦਾ ਮਸਲਾ। ਸਭ ਨੂੰ ਉਰੇ ਹੱਕ ਸੱਚ ਦਾ ਹਾਦਾ ਨਾਰਾ ਮਾਰਨਾ ਚਾਹੀਦਾ।
ਤੁਸੀਂ ਫਿਰ ਮਲੇਰਕੋਟਲੇ ਤੋਂ ਇੱਥੇ ਮਤਲਬ ਡੇਲੀ ਆਗਾ ਆਉਂਦੇ ਹੋ ਜਾਂ ਇੱਥੇ ਪੱਕਾ ਹੀ ਮੋਰਚਾ ਲਾ ਰੱਖਿਆ ਤੁਹਾਡੇ ਵੱਲੋਂ?
ਇਨਸ਼ਾਅੱਲਾ ਅਸੀਂ ਪੱਕੇ ਮੋਰਚਾ ਲਾਵਾਂਗੇ ਉਰੇ ਆ ਕੇ। ਹਾਂ, ਅਸੀਂ ਅੱਜ ਹਾਜ਼ਰੀ ਲੈਣਾ ਹੈ, ਪੱਕੇ ਮੋਰਚਾ ਲਾਵਾਂਗੇ।
ਠੀਕ।
ਹਾਂ, ਅਸੀਂ ਸਭ ਨੂੰ ਹੋਰ ਵੀ ਮਲੇਰਕੋਟਲੇ ਤੋਂ ਬੰਦੇ ਲੈ ਕੇ ਆਵਾਂਗੇ, ਬੱਚਿਆਂ ਨੂੰ ਵੀ ਲੈ ਕੇ ਆਵਾਂਗੇ। ਪੂਰਾ ਜਿੰਨਾ ਚਿਰ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਡਟ ਕੇ ਪੂਰਾ ਉਰੇ ਲੱਗੇ ਰਹਾਂਗੇ।
ਅਸੀਂ ਲੰਗਰ ਚਾਲੂ ਕਰ ਦਾਂਗੇ ਇੱਥੇ ਮਿੱਠੇ ਚੌਲਾਂ ਦਾ।
ਕੇਂਦਰ ਸਰਕਾਰ ਨੂੰ ਤੁਹਾਡੇ ਵੱਲੋਂ ਕੀ ਸੁਨੇਹਾ ਹੈ ਜੀ?
ਕੇਂਦਰ ਸਰਕਾਰ ਨੂੰ ਅਸੀਂ ਤਾਂ ਇਹੀ ਕਹਿੰਦੇ ਵੀ ਬਾਜ ਆ ਜਾਵੇ, ਇਹਨਾਂ ਦੀਆਂ ਮੰਗਾਂ ਮੰਨੇ ਸਹੀ ਤਰੀਕੇ ਨਾਲ। ਸੱਚ ਦੀਆਂ ਮੰਗਾਂ ਨੇ, ਕੋਈ ਝੂਠ ਦੀਆਂ ਮੰਗਾਂ ਨਹੀਂ ਹੈਗੀਆਂ। ਇਹਨਾਂ ਮੰਨ ਕੇ ਇਹ ਆਪੇ ਆਪੇ ਘਰੇ ਜਾਣ, ਬਸ ਮੰਨਣੀ ਚਾਹੀਦੀ ਹੈ ਗੱਲ ਉਹਨਾਂ ਨੂੰ।